ਭਰਮਣ ਕਰਦੇ ਕਰਦੇ ਰਾਜਾ ਤੇ ਮੰਤਰੀ ਇੱਕ ਬਾਜ਼ਾਰ ਵਿੱਚ ਪਹੁੰਚੇ। ਉਸ ਬਾਜ਼ਾਰ ਵਿੱਚ ਰਾਜੇ ਦਾ ਧਿਆਨ ਇੱਕ ਦੁਕਾਨਦਾਰ ਉੱਤੇ ਗਿਆ। ਉਸ ਦੁਕਾਨਦਾਰ ਨੂੰ ਦੇਖਦੇ ਹੀ ਰਾਜੇ ਦੇ ਮਨ ਵਿੱਚ ਪਤਾ ਨਹੀਂ ਕਿਉਂ ਇਹ ਵਿਚਾਰ ਆਇਆ ਕਿ ਮੈਂ ਇਸ ਦੁਕਾਨਦਾਰ ਨੂੰ ਕੱਲ੍ਹ ਫਾਂਸੀ ਦੀ ਸਜ਼ਾ ਦੇ ਦੇਵਾਂ। ਇਹ ਗੱਲ ਰਾਜੇ ਨੇ ਆਪਣੇ ਮੰਤਰੀ ਨੂੰ ਦੱਸੀ। ਮੰਤਰੀ ਕੁਝ ਵੀ ਬੋਲੇ ਉਸ ਤੋਂ ਪਹਿਲਾਂ ਹੀ ਰਾਜਾ ਉਸ ਦੁਕਾਨਦਾਰ ਦੀ ਦੁਕਾਨ ਦੇ ਸਾਹਮਣਿਓਂ ਅੱਗੇ ਨਿਕਲ ਚੁੱਕਿਆ ਸੀ ਤੇ ਹੋਰ ਗੱਲਾਂ ਕਰਨ ਲੱਗ ਪਿਆ। ਮੰਤਰੀ ਬੜਾ ਹੀ ਚਿੰਤਤ ਹੋ ਗਿਆ। ਇਹ ਗੱਲ ਸਮਝ ਨਹੀਂ ਪਾ ਰਿਹਾ ਸੀ ਕਿ ਦੁਕਾਨਦਾਰ ਦੀ ਕੀ ਗਲਤੀ ਹੈ। ਦੁਕਾਨਦਾਰ ਨਾਲ ਬਿਨਾਂ ਕੋਈ ਗੱਲ ਕੀਤੇ, ਬਿਨਾਂ ਕੁਝ ਸੋਚੇ ਸਮਝੇ ਮਹਾਰਾਜ ਐਸਾ ਫੈਸਲਾ ਲੈਣ ਬਾਰੇ ਕਿਉਂ ਸੋਚ ਰਹੇ ਨੇ। ਰਾਜਾ ਤੇ ਮੰਤਰੀ ਭਰਮਣ ਕਰਨ ਤੋਂ ਬਾਅਦ ਰਾਜ ਦਰਬਾਰ ਵਿੱਚ ਵਾਪਸ ਚਲੇ ਗਏ। ਮੰਤਰੀ ਨੂੰ ਰਾਤ ਭਰ ਨੀਂਦ ਨਹੀਂ ਆਈ। ਸਵੇਰੇ ਉੱਠ ਕੇ ਮੰਤਰੀ ਇੱਕ ਸਧਾਰਨ ਆਦਮੀ ਦੇ ਭੇਸ ਵਿੱਚ ਉਸ ਦੁਕਾਨਦਾਰ ਕੋਲ ਚਲਿਆ ਗਿਆ ਤੇ ਉਸ ਦੁਕਾਨਦਾਰ ਤੋਂ ਪੁੱਛਿਆ, ਤੁਸੀਂ ਕੀ ਵੇਚਦੇ ਹੋ? ਦੁਕਾਨਦਾਰ ਨੇ ਜਵਾਬ ਦਿੱਤਾ, ਮੈਂ ਚੰਦਨ ਦੀ ਲੱਕੜ ਵੇਚਦਾ। ਫਿਰ ਮੰਤਰੀ ਨੇ ਆਸ-ਪਾਸ ਦੇ ਲੋਕਾਂ ਤੋਂ ਦੁਕਾਨਦਾਰ ਬਾਰੇ ਪੁੱਛਣਾ ਸ਼ੁਰੂ ਕੀਤਾ। ਸਭ ਨੇ ਜਵਾਬ ਦਿੱਤਾ ਕਿ ਦੁਕਾਨਦਾਰ ਕਿਸੇ ਨਾਲ ਗੱਲ ਨਹੀਂ ਕਰਦਾ, ਹਮੇਸ਼ਾ ਦੁਖੀ ਰਹਿੰਦਾ ਹੈ। ਮੰਤਰੀ ਨੂੰ ਗੱਲ ਸਮਝ ਵਿੱਚ ਆ ਗਈ। ਮੰਤਰੀ ਫਿਰ ਵਾਪਸ ਦੁਕਾਨਦਾਰ ਕੋਲ ਗਿਆ ਤੇ ਉਸ ਦੁਕਾਨਦਾਰ ਤੋਂ ਪੁੱਛਿਆ, ਤੁਸੀਂ ਦੁਖੀ ਕਿਉਂ ਰਹਿੰਦੇ ਹੋ? ਦੁਕਾਨਦਾਰ ਨੇ ਦੱਸਿਆ ਕਿ ਮੈਂ ਦੁਖੀ ਇਸ ਲਈ ਰਹਿੰਦਾ ਵਾਂ ਕਿਉਂਕਿ ਮੇਰੀ ਦੁਕਾਨ ਤੇ ਲੋਕ ਆਉਂਦੇ ਨੇ, ਚੰਦਨ ਦੀਆਂ ਲੱਕੜਾਂ ਸੁੰਘਦੇ ਨੇ ਤੇ ਕਹਿੰਦੇ ਨੇ ਬਹੁਤ ਹੀ ਸੁੰਦਰ ਹੈ, ਬਹੁਤ ਹੀ ਵਧੀਆ ਮਹਿਕ ਹੈ, ਪਰ ਕੋਈ ਖਰੀਦਦਾ ਨਹੀਂ ਹੈ। ਇਸ ਲਈ ਮੈਂ ਬਹੁਤ ਦੁਖੀ ਰਹਿੰਦਾ ਵਾਂ। ਮੰਤਰੀ ਦੁਕਾਨਦਾਰ ਦੀ ਗੱਲ ਸੁਣ ਕੇ ਖੁਦ ਵੀ ਭਾਵੁਕ ਹੋ ਗਿਆ। ਦੁਕਾਨਦਾਰ ਨੇ ਮੰਤਰੀ ਨੂੰ ਕਿਹਾ, ਕੋਈ ਦੁਕਾਨਦਾਰ ਦੁਖੀ ਕਿਉਂ ਨਾ ਹੋਵੇ ਜੇ ਉਸ ਦੀ ਦੁਕਾਨ ਦਾ ਕੋਈ ਵੀ ਸਮਾਨ ਖਰੀਦਿਆ ਨਾ ਜਾਵੇ, ਜਦ ਕਿ ਸਮਾਨ ਵਿੱਚ ਕੋਈ ਕਮੀ ਨਾ ਹੋਵੇ। ਮੰਤਰੀ ਸੋਚਣ ਲੱਗਾ ਕਿ ਇਹ ਦੁਕਾਨਦਾਰ ਆਪਣੇ ਦੁੱਖਾਂ ਦੇ ਕਾਰਨ ਇੰਨਾ ਦੁਖੀ ਰਹਿੰਦਾ ਹੈ, ਪਰ ਰਾਜਾ ਇਸ ਦੁਕਾਨਦਾਰ ਨੂੰ ਫਾਂਸੀ ਤੇ ਕਿਉਂ ਲਟਕਾਉਣਾ ਚਾਹੁੰਦਾ ਹੈ? ਤੇ ਰਾਜੇ ਦੇ ਮਨ ਵਿੱਚ ਆਏ ਹੋਏ ਵਿਚਾਰ ਦਾ ਉੱਤਰ ਅਜੇ ਤੱਕ ਮੰਤਰੀ ਨੂੰ ਨਹੀਂ ਮਿਲਿਆ ਸੀ। ਮੰਤਰੀ ਨੇ ਫਿਰ ਦੁਕਾਨਦਾਰ ਤੋਂ ਪੁੱਛਿਆ, ਭਾਈ ਸਾਹਿਬ, ਫਿਰ ਤੁਸੀਂ ਕੀ ਕਰੋਗੇ ਜੇ ਤੁਹਾਡੀ ਦੁਕਾਨ ਦੀਆਂ ਸਾਰੀਆਂ ਚੰਦਨ ਦੀਆਂ ਲੱਕੜਾਂ ਇੰਜ ਹੀ ਪਈਆਂ ਰਹਿ ਜਾਣਗੀਆਂ? ਤਾਂ ਦੁਕਾਨਦਾਰ ਨੇ ਗੁੱਸੇ ਵਿੱਚ ਕਿਹਾ, ਮੈਂ ਜਾਣਦਾ ਵਾਂ ਮੇਰੀਆਂ ਚੰਦਨ ਦੀਆਂ ਲੱਕੜਾਂ ਇੰਜ ਹੀ ਪਈਆਂ ਰਹਿ ਜਾਣਗੀਆਂ, ਕੋਈ ਨਹੀਂ ਖਰੀਦੇਗਾ। ਇਸ ਲਈ ਮੈਂ ਕਦੇ-ਕਦੇ ਸੋਚਦਾ ਕਿ ਸਾਡੇ ਸ਼ਹਿਰ ਦਾ ਰਾਜਾ ਜਲਦੀ ਮਰ ਜਾਵੇ। ਜੇ ਰਾਜਾ ਜਲਦੀ ਮਰ ਜਾਵੇਗਾ ਤਾਂ ਮੈਂ ਉਸ ਦੇ ਰਾਜ ਦਰਬਾਰ ਵਿੱਚ ਰਾਜੇ ਦੇ ਦਾਹ ਸੰਸਕਾਰ ਲਈ ਆਪਣੀਆਂ ਚੰਦਨ ਦੀਆਂ ਲੱਕੜਾਂ ਦੇਵਾਂਗਾ, ਜਿਸ ਨਾਲ ਮੈਨੂੰ ਕੁਝ ਪੈਸੇ ਮਿਲ ਜਾਣਗੇ ਤੇ ਇਸ ਬਾਜ਼ਾਰ ਦੇ ਇਲਾਵਾ ਬਾਕੀ ਲੋਕਾਂ ਨੂੰ ਵੀ ਮੇਰੀਆਂ ਚੰਦਨ ਦੀਆਂ ਲੱਕੜਾਂ ਬਾਰੇ ਪਤਾ ਲੱਗੇਗਾ। ਫਿਰ ਸ਼ਾਇਦ ਕੁਝ ਚੰਗੇ ਲੋਕ ਮੇਰੀ ਦੁਕਾਨ ਤੋਂ ਖਰੀਦਣ ਆਉਣਗੇ। ਮੰਤਰੀ ਦੁਕਾਨਦਾਰ ਦੀ ਗੱਲ ਸੁਣ ਕੇ ਸਭ ਕੁਝ ਸਮਝ ਗਿਆ ਤੇ ਉਸ ਦੇ ਮਨ ਵਿੱਚ ਵਿਚਾਰ ਆਇਆ। ਮੰਤਰੀ ਨੇ ਦੁਕਾਨਦਾਰ ਤੋਂ ਕੁਝ ਲੱਕੜਾਂ ਖਰੀਦ ਲਈਆਂ। ਇਸ ਖਰੀਦਦਾਰੀ ਨਾਲ ਦੁਕਾਨਦਾਰ ਨੂੰ ਕੁਝ ਪੈਸੇ ਵੀ ਮਿਲ ਗਏ ਤੇ ਉਹ ਥੋੜ੍ਹਾ ਖੁਸ਼ ਵੀ ਹੋ ਗਿਆ। ਮੰਤਰੀ ਚੰਦਨ ਦੀਆਂ ਲੱਕੜਾਂ ਲੈ ਕੇ ਵਾਪਸ ਰਾਜ ਦਰਬਾਰ ਆ ਗਿਆ। ਦਰਬਾਰ ਵਿੱਚ ਪਹੁੰਚ ਕੇ ਮੰਤਰੀ ਨੇ ਚੰਦਨ ਦੀਆਂ ਲੱਕੜਾਂ ਰਾਜੇ ਦੇ ਸਾਹਮਣੇ ਰੱਖ ਦਿੱਤੀਆਂ।
ਤੇ ਕਿਹਾ, ਹੇ ਰਾਜਨ, ਇਹ ਚੰਦਨ ਦੀਆਂ ਲੱਕੜਾਂ ਉਸੇ ਦੁਕਾਨਦਾਰ ਨੇ ਤੁਹਾਨੂੰ ਭੇਟ ਕੀਤੀਆਂ ਨੇ ਜਿਹਨੂੰ ਤੁਸੀਂ ਫਾਂਸੀ ਦੇਣ ਦੀ ਸੋਚ ਰਹੇ ਸੀ। ਰਾਜਾ ਚੰਦਨ ਨੂੰ ਸੁੰਘਣ ਤੋਂ ਬਾਅਦ ਬਹੁਤ ਹੀ ਪ੍ਰਸੰਨ ਹੋਇਆ। ਉਸਨੇ ਕਿਹਾ, ਇਹ ਚੰਦਨ ਦੀਆਂ ਲੱਕੜਾਂ ਤਾਂ ਬਹੁਤ ਹੀ ਵਧੀਆ ਤੇ ਖੁਸ਼ਬੂਦਾਰ ਨੇ। ਦੁਕਾਨਦਾਰ ਦੇ ਇਸ ਅਨੋਖੇ ਭੇਟ ਨਾਲ ਮੈਂ ਬਹੁਤ ਖੁਸ਼ ਹਾਂ। ਤੇ ਉਸਨੇ ਮੰਤਰੀ ਨੂੰ ਕੁਝ ਸੋਨੇ ਦੇ ਸਿੱਕੇ ਦਿੱਤੇ ਤੇ ਕਿਹਾ, ਮੇਰੇ ਵੱਲੋਂ ਆਹ ਸੋਨੇ ਦੇ ਸਿੱਕੇ ਉਸ ਦੁਕਾਨਦਾਰ ਨੂੰ ਇਨਾਮ ਵਿੱਚ ਦੇਣਾ ਤੇ ਕਹਿਣਾ ਕਿ ਅੱਜ ਤੋਂ ਬਾਅਦ ਜਦੋਂ ਵੀ ਮੈਨੂੰ ਚੰਦਨ ਦੀਆਂ ਲੱਕੜਾਂ ਦੀ ਲੋੜ ਪਵੇਗੀ, ਮੈਂ ਤੁਹਾਡੀ ਦੁਕਾਨ ਤੋਂ ਹੀ ਚੰਦਨ ਦੀਆਂ ਲੱਕੜਾਂ ਲਵਾਂਗਾ। ਮੰਤਰੀ ਮੁਸਕਰਾਉਣ ਲੱਗਾ ਤੇ ਸੋਚਣ ਲੱਗਾ ਕਿ ਹੁਣ ਤਾਂ ਰਾਜੇ ਦੇ ਮਨ ਵਿੱਚ ਉਸ ਦੁਕਾਨਦਾਰ ਨੂੰ ਫਾਂਸੀ ਦੇਣ ਦਾ ਵਿਚਾਰ ਆ ਹੀ ਨਹੀਂ ਸਕਦਾ, ਕਿਉਂਕਿ ਹੁਣ ਤਾਂ ਹਮੇਸ਼ਾ ਦਰਬਾਰ ਲਈ ਚੰਦਨ ਦੀਆਂ ਲੱਕੜਾਂ ਦਾ ਪ੍ਰਬੰਧ ਉਸ ਦੁਕਾਨਦਾਰ ਨੂੰ ਹੀ ਮਿਲ ਗਿਆ ਹੈ। ਮੰਤਰੀ ਸੋਨੇ ਦੇ ਸਿੱਕੇ ਲੈ ਕੇ ਵਾਪਸ ਉਸ ਦੁਕਾਨਦਾਰ ਵੱਲ ਚੱਲ ਪਿਆ। ਇੱਧਰ ਰਾਜਾ ਇਸ ਸੋਚ ਵਿੱਚ ਪੈ ਗਿਆ ਕਿ ਉਹ ਦੁਕਾਨਦਾਰ ਤਾਂ ਬੜਾ ਹੀ ਚੰਗਾ ਇਨਸਾਨ ਹੈ। ਜਿਸ ਵੇਲੇ ਮੈਂ ਉਸ ਬਾਰੇ ਇਹ ਸੋਚ ਰਿਹਾ ਸੀ ਕਿ ਮੈਂ ਉਸ ਨੂੰ ਕੱਲ੍ਹ ਫਾਂਸੀ ਦੇ ਦਿਆਂ, ਉਸ ਸਮੇਂ ਸ਼ਾਇਦ ਉਸ ਦੇ ਮਨ ਵਿੱਚ ਇਹ ਵਿਚਾਰ ਚੱਲ ਰਿਹਾ ਸੀ ਕਿ ਰਾਜਾ ਪਹਿਲੀ ਵਾਰ ਮੇਰੇ ਦੁਕਾਨ ਦੇ ਸਾਹਮਣੇ ਆਇਆ ਹੈ, ਕਿਉਂ ਨਾ ਮੈਂ ਉਹਨਾਂ ਨੂੰ ਆਪਣੀਆਂ ਸੁੰਦਰ ਤੇ ਖੁਸ਼ਬੂਦਾਰ ਲੱਕੜੀਆਂ ਭੇਟ ਕਰਾਂ, ਤੇ ਅੱਜ ਉਸਨੇ ਮੈਨੂੰ ਭੇਟ ਕੀਤੀਆਂ ਵੀ। ਬੇਵਜ੍ਹਾ ਹੀ ਮੈਂ ਉਸ ਨੂੰ ਫਾਂਸੀ ਦੇਣ ਬਾਰੇ ਸੋਚ ਰਿਹਾ ਸੀ। ਇੱਧਰ ਮੰਤਰੀ ਦੁਕਾਨਦਾਰ ਦੇ ਕੋਲ ਪਹੁੰਚ ਗਿਆ। ਮੰਤਰੀ ਨੇ ਰਾਜੇ ਦੁਆਰਾ ਦਿੱਤੇ ਸੋਨੇ ਦੇ ਸਿੱਕੇ ਦੁਕਾਨਦਾਰ ਨੂੰ ਦਿੰਦੇ ਹੋਏ ਕਿਹਾ ਕਿ ਜਿਨ੍ਹਾਂ ਚੰਦਨ ਦੀਆਂ ਲੱਕੜਾਂ ਨੂੰ ਕੱਲ੍ਹ ਮੈਂ ਖਰੀਦ ਕੇ ਲੈ ਕੇ ਗਿਆ ਸੀ, ਉਹ ਚੰਦਨ ਦੀਆਂ ਲੱਕੜਾਂ ਰਾਜੇ ਨੂੰ ਬਹੁਤ ਪਸੰਦ ਆਈਆਂ ਤੇ ਇਨਾਮ ਦੇ ਤੌਰ ਤੇ ਰਾਜੇ ਨੇ ਤੁਹਾਨੂੰ ਇਹ ਕੁਝ ਸੋਨੇ ਦੇ ਸਿੱਕੇ ਦਿੱਤੇ ਨੇ। ਦੁਕਾਨਦਾਰ ਬੜਾ ਹੀ ਖੁਸ਼ ਹੋ ਗਿਆ। ਨਾਲ ਹੀ ਮੰਤਰੀ ਨੇ ਉਸ ਦੁਕਾਨਦਾਰ ਨੂੰ ਇਹ ਵੀ ਦੱਸਿਆ ਕਿ ਅੱਜ ਤੋਂ ਬਾਅਦ ਦਰਬਾਰ ਵਿੱਚ ਜਦੋਂ ਵੀ ਚੰਦਨ ਦੀਆਂ ਲੱਕੜਾਂ ਦੀ ਲੋੜ ਪਵੇਗੀ ਤਾਂ ਸਾਰੀਆਂ ਲੱਕੜਾਂ ਤੁਹਾਡੀ ਦੁਕਾਨ ਤੋਂ ਹੀ ਲਈਆਂ ਜਾਣਗੀਆਂ। ਦੁਕਾਨਦਾਰ ਮੰਤਰੀ ਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਤੇ ਮੰਤਰੀ ਨੇ ਦੁਕਾਨਦਾਰ ਤੋਂ ਪੁੱਛਿਆ, ਕਿਉਂ ਭਾਈ ਸਾਹਿਬ, ਤੁਸੀਂ ਤਾਂ ਰਾਜੇ ਦੇ ਬਾਰੇ ਇੰਨਾ ਬੁਰਾ ਸੋਚਦੇ ਸੀ, ਪਰ ਦੇਖੋ ਰਾਜਾ ਤੁਹਾਡਾ ਕਿੰਨਾ ਫਿਕਰ ਕਰਦਾ ਹੈ, ਰਾਜਾ ਕਿੰਨਾ ਚੰਗਾ ਹੈ, ਰਾਜਾ ਆਪਣੀ ਪਰਜਾ ਦੇ ਬਾਰੇ ਕਦੇ ਵੀ ਗਲਤ ਨਹੀਂ ਸੋਚਦਾ। ਦੁਕਾਨਦਾਰ ਮੰਤਰੀ ਦੀ ਗੱਲ ਨਾਲ ਸਹਿਮਤ ਹੋ ਗਿਆ ਤੇ ਉਹ ਬਹੁਤ ਦੁਖੀ ਹੋਇਆ, ਪਛਤਾਉਣ ਲੱਗਾ। ਉਹ ਕਹਿਣ ਲੱਗਾ ਕਿ ਮੈਂ ਰਾਜੇ ਦੇ ਬਾਰੇ ਕਿੰਨਾ ਗਲਤ ਸੋਚਦਾ ਸੀ, ਰਾਜਾ ਤਾਂ ਬੜਾ ਚੰਗਾ ਹੈ, ਭਗਵਾਨ ਕਰੇ ਰਾਜੇ ਦੀ ਬਹੁਤ ਲੰਬੀ ਉਮਰ ਹੋਵੇ। ਇਹ ਗੱਲ ਸੁਣ ਕੇ ਮੰਤਰੀ ਵੀ ਬਹੁਤ ਖੁਸ਼ ਹੋਇਆ। ਫਿਰ ਮੰਤਰੀ ਉੱਥੋਂ ਵਾਪਸ ਚਲਾ ਗਿਆ। ਦੋਸਤੋ, ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਕਰਮ ਕੀ ਹੈ। ਕਰਮ ਬੋਲੇ ਹੋਏ ਸ਼ਬਦ ਨੇ, ਕਰਮ ਇੱਕ ਬਾਣੀ ਹੈ, ਕਰਮ ਇੱਕ ਸੋਚ ਹੈ, ਕਰਮ ਇੱਕ ਭਾਵਨਾ ਹੈ। ਕਰਮ ਹਰ ਇੱਕ ਇਨਸਾਨ ਦੇ ਆਪਣੇ ਵਿਚਾਰ ਨੇ। ਸਾਡੇ ਵਿਚਾਰ ਜਿਵੇਂ ਰਹਿਣਗੇ, ਅਸੀਂ ਉਹੋ ਜਿਹੇ ਹੀ ਕਰਮ ਕਰਾਂਗੇ ਤੇ ਉਹਨਾਂ ਵਿਚਾਰਾਂ ਦੇ ਦੁਆਰਾ ਕੀਤੇ ਹੋਏ ਕਰਮ ਸਾਡੇ ਸੁੱਖ ਤੇ ਦੁੱਖ ਲਈ ਜ਼ਿੰਮੇਵਾਰ ਹੋਣਗੇ। ਤੇ ਸਾਡੇ ਵਿਚਾਰ ਜੇਕਰ ਗਲਤ ਨੇ ਤਾਂ ਸਾਡੇ ਦੁਆਰਾ ਕੀਤੇ ਹੋਏ ਕਰਮ ਵੀ ਗਲਤ ਹੋਣਗੇ ਤੇ ਇਸ ਦਾ ਨਤੀਜਾ ਵੀ ਗਲਤ ਨਿਕਲੇਗਾ। ਨਤੀਜੇ ਵਜੋਂ ਅਸੀਂ ਦੁਖੀ ਰਹਾਂਗੇ। ਦੋਸਤੋ, ਇਸ ਕਹਾਣੀ ਨਾਲ ਅਸੀਂ ਇਹ ਸਿੱਖਿਆ ਕਿ ਜੇਕਰ ਸਾਡੇ ਵਿਚਾਰ ਸਹੀ ਰਹਿਣਗੇ, ਸੋਚ ਸਹੀ ਰਹੇਗੀ ਤੇ ਸਹੀ ਸੋਚ ਦੀ ਵਜ੍ਹਾ ਨਾਲ ਲਿਆ ਗਿਆ ਹਰ ਫੈਸਲਾ ਸਹੀ ਹੋਵੇਗਾ। ਜਦ ਸਹੀ ਫੈਸਲਾ ਲਵਾਂਗੇ ਤਾਂ ਉਹ ਸਾਡੇ ਦੁਆਰਾ ਕੀਤੇ ਹੋਏ ਸਹੀ ਕਰਮ ਹੋਣਗੇ। ਜਦੋਂ ਸਹੀ ਕਰਮ ਹੋਣਗੇ ਤਾਂ ਸਹੀ ਨਤੀਜਾ ਮਿਲੇਗਾ, ਜਿਸ ਕਾਰਨ ਅਸੀਂ ਸੁਖੀ ਰਹਾਂਗੇ, ਅਸੀਂ ਖੁਸ਼ ਰਹਾਂਗੇ। ਤੇ ਇਸੇ ਤਰ੍ਹਾਂ ਜੇਕਰ ਸਾਡੇ ਵਿਚਾਰ ਗਲਤ ਰਹਿਣਗੇ ਤਾਂ ਸਾਡੇ ਦੁਆਰਾ ਲਿਆ ਗਿਆ